ਤੁਹਾਡੇ ਕਰਦੇ ਦੇਖਣ ਜਿਹੜੀ ਮੀਟਿੰਗ ਹੋਈ ਸੀ ਪਤਾ ਲੱਗਿਆ ਕਿ ਤੁਸੀਂ ਮੀਟਿੰਗ ਪੋਸਟਪੋਨ ਕਰਤਾ ਸੀਗਾ ਉਸ ਤੋਂ ਬਾਅਦ ਮੀਟਿੰਗ ਹੋਈ ਹੈ ਪਤਾ ਲੱਗਿਆ ਕਿ ਤੁਸੀਂ ਸਪੈਨਰ ਲੈ ਕੇ ਉੱਟ ਦਿਖਾਰਿਆ ਤੱਕ ਕੋਈ ਕੰਪਲੇਂਟਸ ਕੀਤੀਆਂ ਵੀ ਸਾਡਾ ਜਿਹੜਾ ਰੈਂਟ ਚੋਪ ਹੋਇਆ ਗਿਆ ਇਸ ਬੰਦੇ ਤੁਹਾਡਾ ਨਹੀਂ ਬਗੇ ਜੀ ਜਿਹੜੀ ਮੀਟਿੰਗ ਸਾਡੀ ਹੋਈ ਹੈ 2 ਮਿੰਟਾਂ ਹੋਣਿਆ ਸੀਗਾ ਉਦੋਂ ਇੱਕ ਤਾਂ ਮੀਟਿੰਗ ਦਾ ਟਾਈਮ ਸੀਗਾ ਸਾਡੇ 11 ਵਜੇ ਦਾ ਸੀਗਾ 4 ਵਜੇ ਤਾਂ ਉਹਦੇ ਵਾਸਤੇ ਜਿੰਨੇ ਵੀ ਕੰਮ ਦਫ਼ਤਰ ਦੇ ਸੀਗੇ ਐਮਰ ਸਾਹਿਬ ਬਰੋ ਰਿਕਮੈਂਡਡ ਸੀਗੇ ਇਹ ਹੋਰ ਕੰਮ ਸੀਗੇ ਉਹ ਸਾਰੇ ਦਫਤਰਾਂ ਉਹਦੇ ਬਾਰੇ ਏਜੰਡਾ ਤਿਆਰ ਕੀਤਾ ਗਿਆ ਸੀਗਾ ਤੇ ਉਹ ਮੇਰੇ ਦਸਤਾ ਦੇ ਨਾਲ ਸਾਰਾ ਏਜੰਡਾ ਜਿਹੜਾ ਹੈਗਾ ਮੀਟਿੰਗ ਦੇ ਵਿੱਚ ਮੀਟਿੰਗ ਲਈ ਆਇਆ ਸੀਗਾ ਤੇ ਅਸੀਂ ਵੀ ਹੁਣ ਸਾਡੇ ਦਿਮਾਗ ਖਾ ਫਿਆ ਨਹੀਂ ਸੀਗਾ ਕਿ ਕੀ ਕੀ ਕਿਹੜੀ ਪ੍ਰਕਿਰਿਆ ਤੇ ਜਦੋਂ ਅਸੀਂ ਮੇਰੇ ਨਾਲ ਮੇਰੇ 9-10 ਸਾਥੀ ਸੀਗੇ ਅਸੀਂ ਮੀਟਿੰਗ ਹਾਲ ਵਿੱਚ ਦਾਖਲ ਹੋਏ ਪਹਿਲਾਂ ਪੁਲਿਸ ਬਾਰ ਕਾਫੀ ਜੱਟ ਬਟੇ ਕਿਤੇ ਖੜੇ ਸੀ ਸਾਨੂੰ ਦੇਖ ਕੇ ਠਹਿਰ ਨਹੀਂ ਹੋਏ ਵੀ ਪੁਲਿਸ ਕੋ ਫੜੀਏ ਤੇ ਫੇਰ ਅਸੀਂ ਅੰਦਰ ਚਲੇ ਗਏ ਤਾਂ ਅੰਦਰ ਜਿਹੜੀ ਸਾਡੇ ਨਾਲ ਦੁਰਵਿਵਾਰਕ ਹੋਇਆ ਜਿਸ ਤਰੀਕੇ ਦੇ ਉਥੇ ਟੈਨਸ਼ਨ ਵਾਲਾ ਮੋਰ ਪੈਦਾ ਕੀਤਾ ਗਿਆ ਸੀਗਾ ਤਾਂ ਸਾਡੇ ਸਾਥੀ ਮੈਂਬਰਾਂ ਨੇ ਵੀ ਗੱਲ ਸੋਚੀ ਗਈ ਇੱਥੇ ਜਿਹੜਾ ਇਸ ਮホール ਦੇ ਵਿੱਚ ਵੀ ਪਹਿਲੀ ਵਾਰ ਇਹ ਹੋ ਰਿਹਾ ਤਾਂ ਤਾਂ ਹੋਇਆ ਨਹੀਂ ਵੀ ਕੋਈ ਵਿਸ਼ੇਸ਼ ਗੱਲ ਹੈਗੀ ਹੈ ਤਾਂ ਵੀ ਇਸ ਮホール ਦੇ ਵਿੱਚ ਮੀਟਿੰਗ ਹੋਣੀ ਜਾਇਜ਼ ਨਹੀਂ ਹੈ ਕਿਉਂਕਿ ਪੁਲਿਸ ਹਫ਼ਤਾ ਸਾਨੂੰ ऐसे सवाल जवाब पूछ रहे ਸੀ ਜਿਹੜੇ ਬਾਜਮ ਨਹੀਂ ਸੀਗੇ ਬਿਲਕੁਲ ਕਿਸੇ ਦਾ ਨਾ ਇਹਨਾਂ ਨੂੰ ਉਹਦਾ ਕੋਈ ਹੱਕ ਸੀਗਾ ਮੀਟਿੰਗ ਹਾਲ ਦੇ ਵਿੱਚ ਅੰਦਰ ਆਣਾ ਜਿਹੜਾ ਹੈਗਾ ਉਹਨਾਂ ਵਾਸਤੇ ਲੌਕਟਰੀ ਸੀਗਾ ਪਰੰਤੂ ਉਹ ਅੰਦਰ ਆਏ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਤਾਂ ਉਹਦੇ ਵਾਸਤੇ ਜਿਹੜਾ ਹੈਗਾ ਸਾਨੂੰ ਉਹ ਸਾਰਾ ਕੁਝ ਜਿਹੜਾ ਸੁਖਾਵਾਂ ਨਹੀਂ ਲੱਗਿਆ ਤਾਂ ਅਸੀਂ ਫੈਸਲਾ ਕਰਿਆ ਤੇ ਮੈਂ ਨਾਲ ਇਹ ਸਾਹਿਬ ਨੂੰ ਫੋਨ ਕਰਤੇ ਦੱਸਤੀ ਗੱਲ ਬਾਤ ਇਹੋ ਸਾਹਿਬ ਮੀਟਿੰਗ ਸੀਗੀ ਪਟਾਲੇ ਤੋਂ ਉਹ ਆ ਰਹੇ ਸੀ ਰਸਤੇ ਦੇ ਵਿੱਚ ਸੀਗੇ ਨੇੜੇ ਨੇੜੇ ਪਹੁੰਚੇ ਹੋਣੇ ਤਾਂ ਮੈਂ ਉਹਨਾਂ ਦੱਸਦਾ ਮੈਂ ਕਹੀ ਇਹ ਸਭ ਉਹਨੇ ਮੈਂ ਤਾਂ ਪੁਲਿਸ ਬੁਲਾਈ ਨਹੀਂ ਹੈ ਪੁਲਿਸ ਕਰਨ ਬੁਲਾ ਲਈ ਮੈਂ ਕਿ ਤੁਸੇ ਆ ਕੇ ਦੇਖੋ ਪੁਲਿਸ ਕਰਨੀ ਬੁਲਾਈ ਪਰ ਐਸੇ ਮੌਲ ਦੇ ਵਿੱਚ ਮੀਟਿੰਗ ਨਹੀਂ ਹੋ ਸਕਦੀ ਇਸ ਕਰਕੇ ਮੀਟਿੰਗ ਨੂੰ ਅੱਜ ਜਿਹੜਾ ਹੈਗਾ ਪੋਸਟਪੋਨ ਕੀਤਾ ਜਾਵੇ ਤੇ ਆਉਣ ਵਾਲੇ ਸਮੇਂ ਵਿੱਚ ਦੋ ਚਾਰ ਦਿਨਾਂ ਦੇ ਵਿੱਚ ਆਪਾਂ ਮੀਟਿੰਗ ਜਿਹੜੀ ਦੁਬਾਰਾ ਗੱਲ ਕਰ ਲਾਂਗੇ ਕੱਲ੍ਹ ਵਾਰ ਕਰਕੇ ਵੀ ਪੁਲਿਸ ਕਿਉਂ ਆਈ ਕਿ ਬੈਂਸਾ ਨਹੀਂ ਪੁੱਛ ਕੇ ਤਾਂ ਅਸੀਂ ਕਹਿ ਕੇ ਅਸੀਂ ਚਲੇ ਗਏ ਉਸ ਵਾਰ ਮੀਟਿੰਗ ਜਿਹੜੀ ਹੈਗੀ ਆ ਕੀਤੀ ਗਈ ਜਿਸ ਤਰੀਕੇ ਨਾਲ ਕੀਤੀ ਗਈ ਮੈਂ ਸਮਝਦਾ ਕਿ ਉਹ ਮੀਟਿੰਗ ਸਹੀ ਨਹੀਂ ਸੀ ਕਾਨੂੰਨ ਦੀ ਨਿਗਾਰੇ ਵਿੱਚ ਯਰੂ ਮੇਰੇ ਵਕੀਲਾਂ ਨੇ ਵੀ ਇਹ ਗੱਲ ਕੀਤੀ ਹੈ ਤਾਂ ਉਸ ਸਬੰਧ ਵਿੱਚ ਅਸੀਂ ਆਪਣੇ ਸਾਥੀਆਂ ਨਾਲ ਵਿਚਾਰ ਵਟਸ ਕਰਕੇ ਵਕੀਲਾਂ ਨਾਲ ਸਲਾਹ ਕਰਕੇ ਜਿਹੜੀ ਇੱਕ ਲੈਟਰ ਹੈਗੀ ਆ ਮਾਨਯੋਗ ਵਿਧੀਕ ਮੁਖਸਤਰ ਪੰਜਾਬ ਜਿਹੜੇ ਸਾਡੇ ਲੋਕਲ ਬਾਡੀ ਦੇ ਹੈਗੇ ਆ ਡਾਇਰੈਕਟਰ ਸਾਹਿਬ ਤੇ ਡਿਪਟੀ ਕਮਿਸ਼ਨਰ ਸਾਹਿਬ ਏਡੀਸੀ ਸਾਹਿਬ ਐਸਡੀਐਮ ਸਾਹਿਬ ਅਤੇ ਇਹੋ ਰਾਜਪੁਰਾ ਨੂੰ ਜੇ ਦਿੱਤੀਆਂ ਚਿੱਠੀਆਂ ਤਾਂ ਉਹਦੇ ਬਾਅਦ ਦੇਖਦੇ ਹੁਣ ਇਹ ਕੀ ਕਰਦੇ ਉਸ ਨੂੰ ਉਹਦੇ ਤੱਕ ਕਿੰਨਾ ਗੌਰ ਕਰਦੇ ਕਿ ਨਾ ਨਹੀਂ ਕਰਦੇ ਉਹ ਲੋ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਉਹ ਮੀਟਿੰਗ ਵੈਲਿਡ ਨਹੀਂ ਸੀ ਜਿਉ ਉਹਨਾਂ ਦੇ ਹੱਕ ਦੇ ਵਿੱਚ ਉਹ ਚੱਲਦੇ ਨੇ ਉਸ ਤੋਂ ਬਾਅਦ ਤੁਹਾਡਾ ਕੀ ਗੈਰ ਹੈ ਉਹ ਪਰ ਸਾਡੇ ਹੁਣ ਵਕੀਲ ਜਿਹੜੇ ਦੇਖ ਰਹੇ ਨੇ ਇਸ ਮੈਟਰ ਜਿਵੇਂ ਸਾਨੂੰ ਅਰਾਹ ਦੇਣਗੇ ਉਸਨੇ ਇਹ ਲੱਗ ਰਿਹਾ ਹੈ